ਮੈਂ ਕਰਮਜੀਤ ਕੌਰ ਹਰਿਆਣਾ ਤੋਂ, ਤੇ ਮੇਰੀ ਮੰਮੀ ਦੇ ਗੋਡੇ ਪਹਿਲਾਂ 20 ਸਾਲ ਤੋਂ ਦਰਦ ਹੋ ਰਿਹਾ ਸੀ। ਬਹੁਤ ਦਵਾਈਆਂ ਖਾਧੀਆਂ, ਬਹੁਤ ਟ੍ਰੀਟਮੈਂਟ ਕਰਵਾਇਆ, ਪਰ ਕਿਤੋਂ ਵੀ ਠੀਕ ਨਾ ਹੋਇਆ। ਸਾਨੂੰ ਕਿਸੇ ਡਾਕਟਰ ਨੇ ਦੱਸਿਆ ਡਾਕਟਰ ਸਰਤਾਜ ਬਾਰੇ। ਅਸੀਂ ਇੱਥੇ ਆਏ, ਇਹਨਾਂ ਨੇ ਸਾਨੂੰ ਪਹਿਲਾਂ ਬਹੁਤ ਹੀ ਵਧੀਆ ਤਰੀਕੇ ਨਾਲ ਸਾਰਾ ਸਮਝਾਇਆ। ਫਿਰ ਉਹਦੇ ਇੱਕ ਇਹਨਾਂ ਦਾ ਗੋਡਾ ਪਾਤਾ ਮੰਮਾ ਦਾ, ਉਹ 20 ਦਿਨਾਂ ਵਿੱਚ ਪੂਰੇ ਵਧੀਆ ਚੱਲਣ ਫਿਰਨ ਲੱਗ ਗਏ। ਫਿਰ ਜਦੋਂ ਇਹ ਵਧੀਆ ਠੀਕ ਹੋ ਗਏ, ਫਿਰ ਮੰਮੀ ਦੇ ਅਸੀਂ ਦੂਜੇ ਦਾ ਵੀ ਗੋਡੇ ਦਾ ਆਪਰੇਸ਼ਨ ਕਰਵਾਉਣ ਆਏ। ਮੈਂ ਮੰਮੀ ਲੈ ਕੇ ਆਏ। ਇੱਕ ਵੱਡੀ ਭਾਬੀ ਦੇ ਦਰਦ 2 ਸਾਲ ਤੋਂ ਬਿਲਕੁਲ ਹੀ ਦਰਦ ਬਹੁਤ ਜ਼ਿਆਦਾ ਹੁੰਦਾ ਸੀਗਾ, ਫਿਰ ਨਾਲ ਹੀ ਉਹਨਾਂ ਨੂੰ ਲੈ ਕੇ ਆਏ। ਪਰਸੋਂ ਸਾਡੇ ਦੋਨਾਂ ਪੇਸ਼ੈਂਟਾਂ ਦਾ ਇਕੱਠਿਆਂ ਦਾ ਆਪਰੇਸ਼ਨ ਹੋਇਆ ਤੇ ਬਹੁਤ ਵਧੀਆ ਹੋਇਆ। ਕੱਲ੍ਹ ਦੇ ਪੂਰੇ ਵਧੀਆ ਤੁਰ ਫਿਰ ਰਹਿਣਗੇ ਤੇ ਅਸੀਂ ਡਾਕਟਰ ਸਰਤਾਜ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਬਹੁਤ ਵਧੀਆ ਸਾਡਾ ਇਲਾਜ ਕੀਤਾ। ਇਹ ਤਿੰਨ ਗੋਡੇ ਪਵਾ ਲਏ ਅਸੀਂ ਤੇ ਬਹੁਤ ਵਧੀਆ ਸਾਨੂੰ ਲੱਗ ਰਿਹਾ ਹੈਗਾ ਵੀ ਦੋਨੋਂ ਸੱਸ ਨੂੰਹ ਅੱਜ ਬਹੁਤ ਵਧੀਆ ਇਕੱਠੀਆਂ ਤੁਰ ਰਹੀਆਂ ਹੈਗੀਆਂ। ਅਸੀਂ ਇੱਥੇ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਡਾਕਟਰ ਸਰਤਾਜ ਦੇ ਜਿੰਨਾ ਵੀ ਇੰਸਟਾਗ੍ਰਾਮ ਤੇ ਵੀਡੀਓ ਵਗੈਰਾ ਉਹਨਾਂ ਦੀਆਂ ਪਾਈਆਂ ਹੋਈਆਂ, ਉਹ ਸਾਰੀਆਂ ਅਸੀਂ ਚੈੱਕ ਕੀਤੀਆਂ ਵੀ ਕਿਸ ਤਰ੍ਹਾਂ ਇਲਾਜ ਕਰ ਦੇਣਗੇ, ਕਿਸ ਤਰ੍ਹਾਂ ਗੋਡੇ ਪਾ ਰਹਿਣਗੇ, ਸਾਰਾ ਉਸ ਤੇ ਚੈੱਕ ਕਰਕੇ ਫਿਰ ਉਸ ਤੋਂ ਬਾਅਦ ਇੰਸਟਾਗ੍ਰਾਮ ਤੇ ਸਾਰੀਆਂ ਵੀਡੀਓ ਦੇਖਣ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ। ਇਹਨਾਂ ਦੇ ਗੋਡੇ ਬਹੁਤ ਵਧੀਆ ਪਾਏ ਗਏ ਤੇ ਅਸੀਂ ਅੱਗੇ ਵੀ ਤੁਹਾਨੂੰ ਇਹੀ ਮੈਸੇਜ ਦਿੰਦੇ ਹਾਂ ਵੀ ਜਿਹੜਾ ਵੀ ਕੋਈ ਆਪਦੇ ਗੋਡਿਆਂ ਦਾ ਟ੍ਰੀਟਮੈਂਟ ਕਰਾਉਣਾ ਚਾਹੁੰਦਾ ਹੈ, ਤੁਸੀਂ ਪਹਿਲਾਂ ਡਾਕਟਰ ਸਰਤਾਜ ਦੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ ਤੇ ਉਸ ਨੂੰ ਦੇਖੋ, ਉਸ ਤੇ ਸਾਰੀਆਂ ਵੀਡੀਓ ਦੇਖੋ ਵੀ ਉਹ ਕਿਸ ਤਰ੍ਹਾਂ ਇਲਾਜ ਕਰ ਰਹੇ ਨੇਗੇ, ਕਿਸ ਤਰ੍ਹਾਂ ਇਹਨਾਂ ਦੀ ਦੇਖਭਾਲ ਕਰ ਰਹੇ ਨੇਗੇ। ਉਸ ਤੋਂ ਤੁਹਾਨੂੰ ਫਿਰ ਯਕੀਨ ਹੋ ਜਾਊਗਾ ਵੀ ਅਸੀਂ ਸਹੀ ਜਗ੍ਹਾ ਤੇ ਜਾ ਰਹੇ ਹਾਂ। ਅਸੀਂ ਪੂਰਾ ਸਾਰਾ ਦੇਖ ਪਰਖ ਕੇ, ਇੰਸਟਾਗ੍ਰਾਮ ਤੇ ਦੇਖ ਕੇ, ਫੇਸਬੁੱਕ ਵਗੈਰਾ ਸਾਰੀ ਜਗ੍ਹਾ ਤੇ ਦੇਖ ਕੇ, ਉਸ ਤੋਂ ਬਾਅਦ ਅਸੀਂ ਇੱਥੇ ਆ ਕੇ ਡਾਕਟਰ ਸਰਤਾਜ ਤੋਂ ਅਸੀਂ ਆਪਦਾ ਸਾਰਾ ਟ੍ਰੀਟਮੈਂਟ ਕਰਵਾਇਆ।